ਤੁਸੀਂ ਦੇਖ ਰਹੇ ਹੋ Great Punjab TV ਤੇ ਮੈਂ ਹਾਂ ਅਭਿਸ਼ੇਕ ਜਲੋਟਾ। ਲੁਧਿਆਣਾ Smart City ਕਹਿਲਾਇਆ ਜਾਂਦਾ ਹੈ, ਪਰ 2 ਦਿਨਾਂ ਤੋਂ ਜਿਹੜੀ ਬਰਸਾਤ ਹੋ ਰਹੀ ਸੀ, ਉਹ Smart City ਦੀਆਂ ਪੋਲਾਂ ਖੋਲ੍ਹ ਕੇ ਰੱਖ ਦਿੱਤੀਆਂ, ਕਿਉਂਕਿ ਬੁੱਢਾ ਨਾਲਾ ਓਵਰਫਲੋ ਹੋ ਗਿਆ ਸੀਗਾ ਤੇ ਜਿਸ ਦੇ ਕਾਰਨ ਕਈ ਇਲਾਕਿਆਂ ਨੂੰ ਇਸ ਦੀ ਮਾਰ ਝੇਲਣੀ ਪਈ। ਪਰ ਹੁਣ ਜਦੋਂ ਅੱਜ ਬਰਸਾਤ ਘਟੀ ਹੈ ਤੇ ਇਸ ਦੀ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਜਾਮ ਲੱਗਦਾ ਪਿਆ ਹੈ। ਲੁਧਿਆਣਾ ਦਾ ਮਸ਼ਹੂਰ ਜਗਰਾਵਾਂ ਵਾਲਾ ਪੁਲ, ਜਿੱਥੇ ਕਈ ਕਿਲੋਮੀਟਰ ਲੰਬਾ ਜਾਮ ਦੇਖਣ ਨੂੰ ਮਿਲ ਰਿਹਾ ਹੈ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਹੜਾ ਟ੍ਰੈਫਿਕ ਜਲੰਧਰ ਬਾਈਪਾਸ ਸਲੇਮ ਟਾਬਰੀ ਹੁੰਦੇ ਹੋਏ ਜਗਰਾਵਾਂ ਪੁਲ ਤੇ ਪਹੁੰਚਦਾ ਹੈ ਤੇ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਤੁਸੀਂ ਇਸ ਰਸਤੇ ਦਾ ਇਸਤੇਮਾਲ ਅੱਜ ਕਰ ਰਹੇ ਹੋ ਤਾਂ ਥੋੜਾ ਸੰਭਲ ਕੇ ਕਰਿਓ, ਕਿਉਂਕਿ ਕਾਫੀ ਲੰਬਾ ਜਾਮ ਹੈ ਜਿਹੜਾ ਇਸ ਪੁਲ ਦੇ ਉੱਤੇ ਲੱਗਾ ਹੋਇਆ ਹੈ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਸ ਜਾਮ ਦਾ ਕਾਰਨ ਮੰਨਿਆ ਜਾ ਰਿਹਾ ਕਿ ਇਹ ਜਿਹੜੇ ਸੜਕ ਦੇ ਉੱਤੇ ਖੱਡੇ ਪਏ ਹੋਏ ਨੇ ਇਹ ਨੇ, ਕਿਉਂਕਿ ਨਗਰ ਨਿਗਮ ਦੇ ਵੱਲੋਂ ਪਹਿਲਾਂ ਇਸ ਖੱਡਿਆਂ ਨੂੰ ਭਰਿਆ ਗਿਆ ਸੀਗਾ ਮਿੱਟੀ ਅਤੇ ਰੋੜੀ ਨਾਲ। ਫਿਰ ਜਦੋਂ 2 ਦਿਨ ਲਗਾਤਾਰ ਬਾਰਿਸ਼ ਲੁਧਿਆਣਾ ਦੇ ਵਿੱਚ ਹੁੰਦੀ ਹੈ ਤੇ ਹੁਣ ਇਹ ਖੱਡੇ ਫੇਰ ਤੋਂ ਨਜ਼ਰ ਆਣੇ ਚਾਲੂ ਹੋ ਗਏ ਨੇ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵਿੱਚ ਗੱਡੀਆਂ ਧੱਸਦੀਆਂ ਨੇ, ਕਿਉਂਕਿ ਖੱਡੇ ਕਾਫੀ ਡੂੰਘੇ ਨੇ। ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ ਜਦੋਂ ਇੱਥੋਂ ਟਰਨ ਲੈਂਦੇ ਨੇ ਤੇ ਕਿਤੇ ਨਾ ਕਿਤੇ ਉਸ ਦੇ ਕਾਰਨ ਲੋਕਾਂ ਦੀ ਗੱਡੀਆਂ ਦੀ ਸਪੀਡ ਹੌਲੀ ਹੋ ਜਾਂਦੀ ਹੈ। ਤੇ ਹਾਲਾਂਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਆਪਣਾ ਕੰਮ ਕਰਦੀ ਪਈ ਹੈ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਕਾਫੀ ਸੰਭਲ ਕੇ ਜਿਹੜਾ ਇੱਥੋਂ ਨਿਕਲਦੀ ਪਈ ਹੈ, ਟ੍ਰੈਫਿਕ ਕਲੀਅਰ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੂਸਰਾ ਤਰਫ ਦਾ ਵੀ ਟ੍ਰੈਫਿਕ ਦੇਖ ਸਕਦੇ ਹੋ, ਜਿਹੜਾ ਦੂਸਰੇ ਤਰਫ ਦਾ ਟ੍ਰੈਫਿਕ ਹੈ ਲੁਧਿਆਣਾ ਦਾ, ਜਿਹੜਾ ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਜਿਹੜਾ ਟ੍ਰੈਫਿਕ ਆ ਰਿਹਾ, ਉਸ ਦੇ ਉੱਤੇ ਵੀ ਕਾਫੀ ਲੰਬਾ ਜਾਮ ਲੱਗਾ ਹੋਇਆ ਹੈ। ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਈ ਕਿਲੋਮੀਟਰ ਇਹ ਲੰਬਾ ਜਾਮ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਵਿਸ਼ਵਕਰਮਾ ਚੌਂਕ ਤੋਂ ਜਿਹੜੀ ਟ੍ਰੈਫਿਕ ਆ ਰਹੀ ਹੈ ਉਸ ਦੇ ਵਿੱਚ ਵੀ ਕਈ ਲੋਕ ਫਸੇ ਹੋਏ ਨੇ। ਜੇ ਤੁਸੀਂ ਦੋਨੋਂ ਤਰਫੋਂ ਆ ਰਹੇ ਹੋ, ਜੇ ਵਿਸ਼ਵਕਰਮਾ ਚੌਂਕ ਲਾ ਲਈਏ ਜਾਂ ਸਲੇਮ ਟਾਬਰੀ ਜਲੰਧਰ ਬਾਈਪਾਸ ਹੁੰਦੇ ਹੋਏ ਤੁਸੀਂ ਆ ਰਹੇ ਹੋ, ਤੇ ਦੋਨੋਂ ਤਰਫ ਜਿਹੜਾ ਹੈ ਲੰਬਾ ਜਾਮ ਦੇਖਣ ਨੂੰ ਮਿਲ ਰਿਹਾ ਹੈ। ਜਾਮ ਦਾ ਕਾਰਨ ਇਹ ਜਿਹੜੇ ਵੱਡੇ ਵੱਡੇ ਖੱਡੇ Smart City ਦੇ ਵਿੱਚ ਪਏ ਹੋਏ ਨੇ। ਕਹਿ ਸਕਦੇ ਹਾਂ ਜਾਂ ਤਾਂ ਖੱਡਿਆਂ 'ਚ Smart City ਹੈ ਜਾਂ Smart City ਦੇ ਵਿੱਚ ਇਹ ਖੱਡੇ ਪਏ ਹੋਏ ਨੇ ਤੇ ਕਿਤੇ ਨਾ ਕਿਤੇ ਇਹ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ। ਦੇਖ ਸਕਦੇ ਹੋ, ਬਲੈਰੋ ਵਰਗੀ ਗੱਡੀ ਵੀ ਇੱਕ ਵਾਰ ਇਹਨਾਂ ਦੇ ਵਿੱਚ ਜੇ ਫਸਦੀ ਹੈ ਤਾਂ ਹਿੱਲ ਜਾਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ ਉਹ ਇਸ ਟ੍ਰੈਫਿਕ ਨੂੰ ਕਲੀਅਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਆਪਣੇ ਜਿਹੜਾ ਜਗ੍ਹਾ ਤੱਕ ਪਹੁੰਚਣਾ ਹੈ, ਉਹਨਾਂ ਦੇ ਲਈ ਟ੍ਰੈਫਿਕ ਕਲੀਅਰ ਕਰਾਇਆ ਜਾਵੇ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਇਹ ਜਿਸ ਦੇ ਕਾਰਨ ਲੋਕ ਆਰਾਮ ਨਾਲ ਆਪਣੇ ਜਿਹੜੇ ਸਮਾਂ ਉਸ ਨੂੰ ਬਚਾਉਂਦੇ ਹੋਏ ਲੋਕਾਂ ਨੂੰ ਉਹਨਾਂ ਦੀ ਜਗ੍ਹਾ ਤੱਕ ਪਹੁੰਚਾਇਆ ਜਾ ਸਕੇ। ਪਰ ਕਿਤੇ ਨਾ ਕਿਤੇ ਖੱਡੇ ਉਸ ਦੇ ਵਿੱਚ ਜਿਹੜਾ ਮੁਸੀਬਤ ਬਣਦੇ ਪਏ ਨੇ, ਕਿਉਂਕਿ ਕਾਫੀ ਡੂੰਘੇ ਟੋਏ ਪੈ ਚੁੱਕੇ ਨੇ। ਪਹਿਲਾਂ ਨਗਰ ਨਿਗਮ ਦੇ ਵੱਲੋਂ ਇਹਨਾਂ ਨੂੰ ਰੋੜੇ ਅਤੇ ਮਿੱਟੀ ਦੇ ਨਾਲ ਭਰਿਆ ਗਿਆ ਸੀਗਾ, ਪਰ ਹੁਣ ਜਦੋਂ 2 ਦਿਨ ਲਗਾਤਾਰ ਬਾਰਿਸ਼ ਪੈਂਦੀ ਹੈ ਤੇ ਅੱਜ ਤੀਸਰੇ ਦਿਨ ਜੋ ਬਾਰਿਸ਼ ਘਟਦੀ ਹੈ, ਹਾਲਾਂਕਿ ਅੱਜ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਮੌਸਮ ਵਿਭਾਗ ਵੱਲੋਂ ਅਲਰਟ ਹੈ ਕਿ ਲੁਧਿਆਣਾ ਦੇ ਵਿੱਚ ਫੇਰ ਤੋਂ ਬਾਰਿਸ਼ ਪਵੇਗੀ ਤੇ ਇਹ ਖੱਡੇ ਨਜ਼ਰ ਆ ਜਾਂਦੇ ਨੇ। ਖੱਡਿਆਂ ਦੀ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਈਏ, ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਟੋਏ ਨੇ। ਟ੍ਰੈਫਿਕ ਪੁਲਿਸ ਇਹਨਾਂ ਨੂੰ, ਜਿਹੜੇ ਆ ਲੋਕ ਫਸੇ ਹੋਏ ਨੇ ਟ੍ਰੈਫਿਕ ਦੇ ਵੱਲੋਂ, ਉਹਨਾਂ ਨੂੰ ਕਢਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਲੋਕਾਂ ਨੂੰ ਜ਼ਿਆਦਾ ਸਮਾਂ ਟ੍ਰੈਫਿਕ ਦੇ ਵਿੱਚ ਨਾ ਬਤੀਤ ਕਰਨਾ ਪਵੇ, ਪਰ ਤਾਂ ਵੀ ਇਸ ਜਗ੍ਹਾ ਤੇ ਜਿਹੜਾ ਹੈ ਲੰਬਾ ਟ੍ਰੈਫਿਕ ਲੱਗਾ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿੰਨਾ ਲੰਬਾ ਟ੍ਰੈਫਿਕ ਜਿਹੜਾ ਹੈ ਸਲੇਮ ਟਾਬਰੀ ਤੋਂ ਹੁੰਦੇ ਹੋਏ ਜਿਹੜਾ ਜਗਰਾਵਾਂ ਪੁਲ ਤੇ ਲੱਗਾ ਹੋਇਆ ਹੈ। ਤੇ ਦੂਸਰੀ ਤਰਫ ਦਾ ਵੀ ਟ੍ਰੈਫਿਕ ਦਿਖਾ ਦੇਵਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਟ੍ਰੈਫਿਕ ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਜਿਹੜਾ ਹੈ ਜਗਰਾਵਾਂ ਪੁਲ ਨੂੰ ਜਿਹੜਾ ਰਸਤਾ ਆਂਦਾ, ਉਸ ਦੇ ਉੱਤੇ ਵੀ ਲੱਗਾ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਇਸ ਟ੍ਰੈਫਿਕ ਦੇ ਵਿੱਚ ਫਸੇ ਹੋਏ ਨੇ। ਇਹ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਇਹ ਜਗਰਾਵਾਂ ਪੁਲ ਦੀਆਂ ਤਸਵੀਰਾਂ ਨੇ, ਜਿੱਥੇ ਚਾਰੋਂ ਤਰਫ ਟ੍ਰੈਫਿਕ ਦਾ ਜਾਮ ਦੇਖਣ ਨੂੰ ਮਿਲ ਰਿਹਾ ਹੈ। ਪਰ ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਸਖਤੀ ਦੇ ਨਾਲ ਲੈਂਦੇ ਹੋਏ ਇੱਥੇ ਮੁਲਾਜ਼ਮ ਤੈਨਾਤ ਕੀਤੇ ਗਏ ਨੇ ਤੇ ਉਹ ਆਪਣੀ ਜੱਦੋ-ਜਹਿਦ ਕਰ ਰਹੇ ਨੇ ਕਿ ਟ੍ਰੈਫਿਕ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪੂਰਾ ਕਲੀਅਰ ਕੀਤਾ ਜਾਵੇ ਕਿ ਲੋਕਾਂ ਨੂੰ ਮੁਸ਼ਕਲਾਂ ਨਾ ਆਉਣ, ਨਾ ਲੋਕ ਮੁਸ਼ਕਲ ਦੇ ਵਿੱਚ ਆਣ, ਕਿ ਜਿਹੜੇ ਲੋਕ ਨੇ ਉਹਨਾਂ ਨੂੰ ਆਰਾਮ ਦੇ ਨਾਲ ਜਿਹੜਾ ਟ੍ਰੈਫਿਕ ਦੇ ਵਿੱਚੋਂ ਨਜਾਤ ਦਿਲਾਈ ਜਾ ਸਕੇ। ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਪੁਲਿਸ ਮੁਲਾਜ਼ਮ ਆਪਣਾ ਕੰਮ ਕਰਦੇ ਪਏ ਨੇ ਤੇ ਜਿਹੜੇ ਟ੍ਰੈਫਿਕ ਪੁਲਿਸ ਮੁਲਾਜ਼ਮ ਹੈ, ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਸਲੇਮ ਟਾਬਰੀ ਵਾਲਾ ਟ੍ਰੈਫਿਕ ਉਸ ਨੂੰ ਘਟਾਇਆ ਜਾ ਰਿਹਾ ਹੈ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਚੀਜ਼ ਤੋਂ ਨਿਜਾਤ ਦਿਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਕ ਈ ਰਿਕਸ਼ਾ ਖੱਡਿਆਂ ਦੇ ਵਿੱਚ ਫਸ ਚੁੱਕਾ ਹੈ। ਈ ਰਿਕਸ਼ਾ ਚਾਲਕ ਖੱਡੇ ਦੇ ਵਿੱਚੋਂ ਆਪਣਾ ਈ ਰਿਕਸ਼ਾ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਿੱਛੇੋਂ ਧੱਕਾ ਲਾਇਆ ਜਾ ਰਿਹਾ ਈ ਰਿਕਸ਼ਾ ਨੂੰ ਕਿ ਕਿਸੇ ਤਰੀਕੇ ਦੇ ਨਾਲ ਇੱਥੋਂ ਇਸ ਨੂੰ ਕੱਢਿਆ ਜਾਵੇ ਤੇ ਲੋਕਾਂ ਨੂੰ ਜਿਹੜਾ ਹੈ ਉਹਨਾਂ ਦੇ ਜਿੱਥੇ ਜਗ੍ਹਾ ਪਹੁੰਚਾਉਣਾ ਉਸ ਜਗ੍ਹਾ ਪਹੁੰਚਾਇਆ ਜਾ ਸਕੇ। ਪਰ ਖੱਡਿਆਂ ਦੇ ਵਿੱਚ ਈ ਰਿਕਸ਼ਾ ਫਸ ਚੁੱਕਾ ਹੈ। ਖੱਡੇ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਲੋਕ ਕਾਫੀ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਹ ਖੱਡੇ ਲੋਕਾਂ ਨੂੰ ਮੁਸ਼ਕਲਾਂ ਦੇ ਵਿੱਚ ਲਿਆ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਲੁਧਿਆਣਾ ਤੋਂ ਦਿਖਾ ਰਹੇ ਹਾਂ, ਜਿੱਥੇ ਲੁਧਿਆਣਾ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਤੇ ਜਿਹੜੇ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ 2 ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਸੀ ਤੇ ਹੁਣ ਇਹ ਬਰਸਾਤ ਤੋਂ ਬਾਅਦ ਦੀਆਂ ਤਸਵੀਰਾਂ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ।